ਇਹ ਬੰਬ ਚਲਾਏ ਜਾ ਰਹੇ ਨੇ ਤੇ ਇਸ ਪਾਸੇ ਕਿਸਾਨਾਂ ਨੂੰ ਹੁਣ ਪਿੱਛੇ ਪਿੱਛੇ ਹੋਣਾ ਪਏਗਾ। ਇਹ ਇਸ ਪਾਸੇ ਬੰਬ ਚਲਾਤੇ, ਇੱਥੋਂ ਹੁਣ ਅਗਰ ਨਾ ਟਕਿਆ ਜਾਏ ਤਾਂ ਇਹ ਕਾਫੀ ਨੁਕਸਾਨ ਹੋ ਸਕਦਾ ਹੈ। ਇਸ ਪਾਸੇ ਕਿਸਾਨਾਂ ਨੇ ਫਾਈਨਲੀ ਇਸੇ ਚੀਜ਼ ਦੇ ਨਾਲ ਜਿਹੜਾ ਹੈ ਕਿਸਾਨਾਂ ਦੇ ਉੱਤੇ ਕੱਲ ਹਮਲਾ ਕੀਤਾ ਗਿਆ ਸੀ। ਸਾਡੇ ਨਾਲ ਫੌਜੀ ਨੇ, ਜੋ ਦਵਿੰਦਰ ਸਿੰਘ ਉਹਨਾਂ ਦਾ ਨਾਮ ਹੈ, ਉਹ ਫੌਜ ਤੋਂ ਰਿਟਾਇਰ ਹੋਏ ਨੇ, ਉਹ ਸਾਨੂੰ ਇਸ ਬਾਰੇ ਦੱਸਣਗੇ ਕਿ ਆਖਿਰ ਇਹਦਾ ਕਿੰਨਾ ਅਸਰ ਹੁੰਦਾ ਹੈ, ਕੀ ਹੁੰਦਾ ਹੈ। ਤੁਸੀਂ ਪਹਿਲਾਂ ਤਾਂ ਦੱਸੋ, ਤੁਸੀਂ ਕਿੰਨੇ ਸਾਲ ਫੌਜ 'ਚ ਰਹੇ?
ਮੈਂ ਅ, ਸਾਹਿਬ ਜੀ, ਮੈਂ ਅਠਾਰਾਂ ਸਾਲ ਫੌਜ ਦੇ ਵਿੱਚ ਸਰਵਿਸ ਕਰਕੇ ਆਇਆ ਔਰ ਉਹ ਚੜ੍ਹਦੀ ਬਟਾਲਾ ਟਾਈਗਰ ਹਿੱਲ, ਚੜ੍ਹਦੀ ਕਲਾ ਬਟਾਲੀਅਨ ਸਾਡੀ ਸੀਗੀ, ਜਿਹਨੇ ਟਾਈਗਰ ਹਿੱਲ ਦੇ ਉੱਤੇ ਸੰਨ ਉੱਨੀ ਸੌ ਨੜਿਨਵੇਂ ਦੇ ਵਿੱਚ, ਨੜਿਨਵੇਂ ਦੇ ਵਿੱਚ ਟਾਈਗਰ ਹਿੱਲ ਤੇ ਕਬਜ਼ਾ ਕੀਤਾ ਸੀ, ਦੁਸ਼ਮਣ ਨੂੰ ਪੁੱਠੇ ਮੂੰਹ ਜਿਹੜਾ ਪਿੱਛੇ ਨੂੰ ਭਜਾਇਆ ਸੀਗਾ ਜੀ। ਟਾਈਗਰ ਹਿੱਲ ਆਪਾਂ ਫਤਿਹ ਕੀਤੇ ਸੀ ਆਪਾਂ।
ਇਹ ਇਹ- ਇਹਦੇ ਬਾਰੇ ਦੱਸੋ, ਇਹ ਇਹ ਤੁਸੀਂ ਕਹਿ ਰਹੇ ਹੋ ਕਿ ਇਹ ਐਕਸਪਾਇਰ ਵੀ ਹੈ।
ਇਹ ਦੇਖੋ ਜੀ, ਇਹ ਇਹਦੀ ਜਿਹੜੀ ਮੈਨੂਫੈਕਚਰਿੰਗ ਡੇਟ ਆ ਉਹ ਗਿਆਰਾਂ ਦੋ ਹਜ਼ਾਰ ਉੱਨੀ ਆ ਔਰ ਇਹ ਗਿਆਰਾਂ ਦੋ ਹਜ਼ਾਰ ਬਾਈ ਦਾ ਐਕਸਪਾਇਰੀ ਹੋ ਚੁੱਕਾ ਹੈ ਜੀ। ਔਰ ਇਹ ਜਿਹੜਾ ਹੈਗਾ ਆ ਸ਼ੈੱਲ ਸੌਫਟ ਨੋਇਜ਼, ਮਤਲਬ ਮਿਰਚਿੱਲੀ ਵਾਲਾ ਹੈ ਜੀ, ਗਲੇ ਨੂੰ ਫੜਦਾ ਆ, ਨਾਸਾਂ ਰਾਹੀਂ ਤੁਸੀਂ ਸਾਹ ਲਓਗੇ ਤਾਂ ਇਹ ਗਲੇ ਤੁਹਾਨੂੰ ਸਾਹ ਨਹੀਂ ਆਊਗਾ, ਅੱਖਾਂ ਨੂੰ ਮਿਰਚਾਂ ਚੜ੍ਹਦੀਆਂ, ਪੂਰਾ ਤੁਹਾਨੂੰ ਕਮ ਸੇ ਕਮ ਪੰਜ ਸੱਤ ਮਿੰਟ ਜਿਹੜਾ ਤੁਹਾਨੂੰ ਨਾ ਅੱਖਾਂ ਤੋਂ ਦਿਖੇਗਾ ਨਾ ਤੁਹਾਨੂੰ ਸਾਹ ਆਏਗਾ ਜੀ। ਤੇ ਇਹ ਮਤਲਬ ਇੰਨਾ ਖਤਰਨਾਕ ਹੈਗਾ, ਇੱਕ ਸੌ ਪੈਂਤੀ ਪਲੱਸ ਦਸ ਮੀਟਰ, ਇੱਕ ਸੌ ਪੰਤਾਲੀ ਮੀਟਰ ਤੱਕ ਇਹਦੀ ਰੇਂਜ ਹੈਗੀ ਆ ਜੀ। ਤੇ ਅਠੱਤੀ ਐਮ ਐਮ ਇਹ ਜਿਹੜੀ ਗਨ ਹੈਗੀ, ਬੋਰ ਐਮ ਐਮ ਦੀ ਜਿਹੜੀ ਗਨ ਆ ਨਾ, ਉਹਦੇ ਵਿੱਚ ਇਹ ਜਿਹੜਾ ਚੱਲਦਾ ਹੈਗਾ ਜੀ।
ਬਿਲਕੁਲ, ਹੁਣ ਤੁਸੀਂ ਕਹਿ ਰਹੇ ਹੋ ਕਿ ਜਿਹੜਾ ਸਰਕਾਰ ਕਿਸਾਨਾਂ ਤੇ ਹਮਲਾ ਵੀ ਕਰ ਰਹੀ ਹੈ, ਉਹ ਵੀ ਐਕਸਪਾਇਰ ਹੋਏ ਸਮਾਨ ਦੇ ਨਾਲ ਕਰ ਰਹੀ ਹੈ।
ਉਹ ਵੀ ਐਕਸਪਾਇਰ ਹੋਏ ਸਮਾਨ ਦੇ ਨਾਲ ਕਰ ਰਹੀ ਹੈ ਜੀ। ਕਮ ਸੇ ਕਮ ਅਸੀਂ ਕੋਈ ਪਾਕਿਸਤਾਨ ਦਾ ਬਾਰਡਰ ਨਹੀਂ ਬਣਾ ਦਿੱਤਾ ਜੀ, ਤੁਹਾਨੂੰ ਪਤਾ ਹੀ ਹੈ। ਮਤਲਬ ਹੁਣ ਭਾਰਤ ਤੇ ਪਾਕਿਸਤਾਨ ਦਾ ਯੁੱਧ ਨਹੀਂ ਹੈਗਾ, ਪੰਜਾਬ ਤੇ ਭਾਰਤ ਦਾ ਯੁੱਧ ਚੱਲਦਾ ਜਿਹੜਾ ਅੱਜ ਇੱਥੇ ਚੱਲਦਾ ਪਿਆ ਦੁਨੀਆ ਦੇ ਵਿੱਚ ਜੀ। ਪੰਜਾਬ ਪਲੱਸ ਭਾਰਤ ਦਾ ਯੁੱਧ ਚੱਲਦਾ ਪਿਆ, ਪਰ ਭਾਰਤ ਦੀ ਸਰਕਾਰ ਦੇ ਨਾਲ, ਮੋਦੀ ਸਰਕਾਰ ਦੇ, ਸੈਂਟਰ ਸਰਕਾਰ ਦੇ ਨਾਲ ਪੰਜਾਬ ਦਾ ਯੁੱਧ ਚੱਲ ਰਿਹਾ ਹਲੇ ਜੀ।
ਬਿਲਕੁਲ, ਇਹ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਹਰਿਆਣਾ ਦੀ ਸਰਕਾਰ ਨੂੰ ਜਾਂ ਕੇਂਦਰ ਦੀ ਮੋਦੀ ਸਰਕਾਰ ਨੂੰ ਇਸ ਬਾਰੇ, ਜੋ ਕਿ ਤੁਸੀਂ ਕਹਿ ਰਹੇ ਹੋ ਕਿ ਇਹਨੂੰ ਹੱਥ ਵੀ ਲਾਇਆ ਜਾਏ ਤਾਂ ਹੱਥ ਧੋ ਕੇ ਦੁਬਾਰਾ ਕੁਝ ਕਰਨਾ ਚਾਹੀਦਾ?
ਹੱਥ ਧੋ ਕੇ, ਹਾਂ, ਜਿੱਦਾਂ ਤੁਸੀਂ ਇਹਨੂੰ ਹੁਣ ਹੱਥ ਲਾਤਾ ਨਾ, ਜੇ ਤੁਸੀਂ ਆਪਣੇ ਗੱਲ ਦੇ ਉੱਤੇ ਲਾ ਲਿਆ, ਮੱਥੇ ਲਾ ਗਿਆ, ਤੁਹਾਡੇ ਗੱਲ ਦੇ ਉੱਤੇ, ਨੱਕ ਦੇ ਉੱਤੇ, ਜਿੱਥੇ ਤੁਸੀਂ ਹੱਥ ਲਾਤਾ ਮਿਰਚਾਂ ਲੜਨਗੀਆਂ। ਮੈਂ ਤੁਹਾਨੂੰ ਵੀ ਬੇਨਤੀ ਕਰਦਾ, ਤੁਸੀਂ ਆਪਣੇ ਹੱਥ ਧੋ ਕੇ ਦੁਬਾਰਾ ਫਿਰ ਆਪਣੇ ਕਿਤੇ ਨੱਕ ਨੂੰ ਜਾਂ ਅੱਖ ਨੂੰ ਲਾਇਓ, ਨਹੀਂ ਤਾਂ ਜੇ ਤੁਸੀਂ ਇਹਦਾ ਗਲਤੀ ਨਾਲ ਵੀ ਕਿਤੇ ਅੱਖ ਨੂੰ ਲਾ ਲਿਆ, ਜਿਸ ਤਰ੍ਹਾਂ ਤੁਸੀਂ ਹੁਣ ਹੱਥ ਲਾਇਆ ਇਹਨੂੰ, ਤੁਹਾਡੀਆਂ ਅੱਖਾਂ ਨੂੰ ਚੜੇਗਾ, ਭਾਵੇਂ ਇਹ ਚੱਲਿਆ ਹੋਇਆ ਜਾਂ ਤਾਂ ਵੀ ਇਹ ਇਹਦੇ ਵਿੱਚ ਮਤਲਬ ਇੰਨੀ ਜ਼ਹਿਰ ਹੈ, ਅੱਖਾਂ ਨੂੰ ਚੜਦਾ, ਜੇ ਗੱਲ ਨੂੰ ਲੱਗ ਗਿਆ, ਗੱਲ ਨੂੰ। ਸੇਕ ਨਿਕਲਦਾ ਜੀ।
ਤੁਸੀਂ ਤੁਸੀਂ ਕੁਝ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਹਰਿਆਣਾ ਸਰਕਾਰ ਨੂੰ, ਕੇਂਦਰ ਸਰਕਾਰ ਨੂੰ?
ਅਸੀਂ ਹਰਿਆਣਾ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ, ਚਲੋ ਹਰਿਆਣਾ ਸਰਕਾਰ ਬੀਜੇਪੀ ਦੀ ਸਰਕਾਰ ਆ, ਸਾਨੂੰ ਪੰਜਾਬ ਸਰਕਾਰ ਨੇ ਨਹੀਂ ਡੱਕਿਆ ਹੈਗਾ, ਕਿਉਂਕਿ ਸਾਡਾ ਜਿਹੜਾ ਮੋਰਚਾ, ਜਿਹੜੀ ਸਾਡੀ ਲੜਾਈ ਹੈਗੀ ਸੈਂਟਰ ਦੇ ਨਾਲ ਆ। ਮੋਦੀ ਸਰਕਾਰ ਮੰਨੀਆਂ ਹੋਈਆਂ ਮੰਗਾਂ ਸਾਡੀਆਂ ਜਿਹੜੀਆਂ ਲਾਗੂ ਨਹੀਂ ਕਰ ਰਹੀ। ਅਸੀਂ ਦਿੱਲੀ ਜਾਣਾ ਚਾਹੁੰਦੇ, ਸੈਂਟਰ ਦੇ ਨਾਲ ਲੜਾਈ ਲੜਨਾ ਚਾਹੁੰਦੇ ਹਾਂ, ਇਹ ਨਹੀਂ ਸਾਨੂੰ ਕਿਉਂ ਡੱਕਿਆ ਜੀ?
ਆਹ ਦੇਖੋ, ਹੁਣ ਫੇਰ ਚਲਾਤਾ ਬੰਬ ਨਹੀਂ ਜੀ। ਆਹ ਦੇਖੋ ਹੁਣ ਇਧਰ ਨੂੰ ਕਰੋ ਕੈਮਰਾ, ਇਹ ਨਹੀਂ ਫੇਰ ਬੰਬ ਚਲਾਤਾ ਹੈਗਾ ਆ। ਇਹ ਸਾਨੂੰ ਕਿਉਂ ਡੱਕਦੇ ਆ? ਅਸੀਂ ਦਿੱਲੀ ਜਾਣਾ ਚਾਹੁੰਦੇ, ਦਿੱਲੀ ਨਾਲ ਸਾਡੀ ਲੜਾਈ ਹੈਗੀ ਹੈ ਜੀ।
ਇਸ ਪਾਸੇ ਤੁਸੀਂ ਦੇਖ ਰਹੇ ਹੋ ਕਿ ਜਿਹੜਾ ਹਰਿਆਣਾ ਦੇ ਕਿਸਾਨਾਂ ਦਾ ਕਹਿਣਾ ਹੈ ਕਿ ਹਰਿਆਣਾ ਦੇ ਨਾਲ ਸਾਡਾ ਕੋਈ ਨਹੀਂ ਹੈ, ਪਰ ਜਿਹੜੇ ਇਹ ਬੰਬ ਚਲਾਏ ਜਾ ਰਹੇ ਨੇ ਤੇ ਇਸ ਪਾਸੇ ਕਿਸਾਨਾਂ ਨੂੰ ਹੁਣ ਪਿੱਛੇ ਪਿੱਛੇ ਹੋਣਾ ਪਏਗਾ।
ਇਹਨਾਂ ਨਾਲ ਸਾਡਾ ਕੋਈ ਹਰਿਆਣੇ ਦੇ ਸਾਡੇ ਭਰਾ ਆ, ਛੋਟੇ ਭਰਾ ਸਾਡੇ।
ਇਹ ਇਸ ਪਾਸੇ ਬੰਬ ਚਲਾਤੇ, ਇੱਥੋਂ ਹੁਣ ਅਗਰ ਨਾ ਟਕਿਆ ਜਾਏ ਤਾਂ ਇਹ ਕਾਫੀ ਨੁਕਸਾਨ ਹੋ ਸਕਦਾ ਹੈ। ਇਸ ਪਾਸੇ ਕਿਸਾਨਾਂ ਨੇ ਫਾਈਨਲੀ ਜਿਹੜਾ ਬੰਬ ਹੈ ਉਹਨੂੰ, ਇਹ ਬਲਾਸਟ ਦੀਆਂ ਆਵਾਜ਼ਾਂ ਆ ਰਹੀਆਂ ਨੇ, ਮਤਲਬ ਦੁਬਾਰਾ ਉਹ ਉਸ ਪਾਸੇ ਫਿਰ ਫਿਰ ਦੁਬਾਰਾ ਬੰਬ ਛੱਡੇ ਜਾ ਰਹੇ ਨੇ ਤੇ ਅਥਰੂ ਗੈਸ ਦੇ ਗੋਲੇ। ਇੱਥੇ ਕਿਸਾਨ ਵਾਪਸ ਆ ਰਹੇ ਨੇ ਤੇ ਇਹ ਇਸ ਪਾਸੇ ਨੇ। ਇਹ ਇਸ ਵੇਲੇ ਦੀਆਂ ਅੱਜ ਦੀਆਂ ਤਸਵੀਰਾਂ ਨੇ ਜੋ ਤੁਸੀਂ ਦੇਖ ਸਕਦੇ ਹੋ। ਪਾਸਿਓਂ ਦੀ ਫਿਰ ਦੁਬਾਰਾ ਜਿਹੜੀ ਹੈ ਅਥਰੂ ਗੈਸ ਦੇ ਗੋਲੇ ਛੱਡਣੇ ਸ਼ੁਰੂ ਕਰ ਦਿੱਤੇ ਗਏ ਹੈ। ਕੁਝ ਦੇਰ ਪਹਿਲਾਂ ਹੀ ਕਈ ਗੋਲੇ ਛੱਡੇ ਗਏ ਤੇ ਉਸ ਤੋਂ ਬਾਅਦ ਕਿਸਾਨਾਂ ਨੂੰ ਪਿੱਛੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਕਿਸਾਨ ਬਹੁਤ ਪਿੱਛੇ ਹੀ ਨੇ, ਪਰ ਲਗਾਤਾਰ ਕਈ ਰਾਉਂਡ ਜਿਹੜੇ ਅਥਰੂ ਗੈਸ ਦੇ ਗੋਲੇ ਛੱਡੇ ਗਏ ਤੇ ਉਸ ਤੋਂ ਬਾਅਦ ਕਿਸਾਨ ਹੁਣ ਥੋੜਾ ਪਿੱਛੇ ਨੇ, ਪਰ ਉਹ ਲਗਾਤਾਰ ਬਜਿੱਦ ਹੋਏ ਨੇ ਕਿ ਅਸੀਂ ਇਹ ਟੱਪਣਾ ਹੈ। ਹੁਣ ਜਿਹੜੇ ਅਥਰੂ ਗੈਸ ਦੇ ਗੋਲੇ ਛੱਡੇ ਗਏ, ਇਹ ਉਹੀ ਵਾਲੇ ਨੇ ਜਿਹੜੇ ਅੱਜ ਛੱਡੇ ਗਏ।
ਬਸ ਬਸ ਆ ਜਿਹੜੇ ਤੁਹਾਨੂੰ ਮੈਂ ਹੁਣ ਤੋਂ ਥੋੜੀ ਦੇਰ ਪਹਿਲਾਂ ਦਿਖਾਉਣਾ ਹੀ ਭਾਜੀ, ਬਿਲਕੁਲ ਉਹੀ ਗੋਲੇ ਆ। ਅੱਖਾਂ ਨੂੰ ਬਹੁਤ ਚੜ੍ਹਦੇ ਆ, ਗਲੇ ਨੂੰ ਜਿਹੜੇ ਖਾਂਦੇ ਪਏ ਆ, ਗਲੇ ਦੇ ਵਿੱਚ ਸਾਹ ਨਹੀਂ ਆਉਂਦਾ ਬੰਦੇ। ਮਤਲਬ ਜਿਹੜੇ ਸਾਡੇ ਕੱਲ੍ਹ ਦੇ ਸੌ ਡੇਢ ਸੌ ਬੰਦਾ ਫੱਟੜ ਹੋ ਗਿਆ, ਚਲ ਗਏ ਆ। ਅਸੀਂ ਖੱਟੜ ਸਰਕਾਰ ਨੂੰ ਕਹਿੰਦੇ ਕਹਿਣਾ ਚਾਹੁੰਦੇ ਕਿ ਸਾਡਾ ਜਿਹੜਾ ਪੰਗਾ ਹੈਗਾ ਉਹ ਤਾਂ ਹੈਗਾ ਮੋਦੀ ਦੇ ਨਾਲ। ਅਸੀਂ ਸੈਂਟਰ 'ਚ ਜਾਣਾ ਚਾਹੁੰਦੇ, ਦਿੱਲੀ ਜਾਣਾ ਚਾਹੁੰਦੇ ਆ, ਇਹ ਕਿਉਂ ਸਾਨੂੰ ਇੱਥੇ ਡੱਕ ਰਿਹਾ ਹੈਗਾ ਆ?
ਪਾਣੀ ਚਾਹੀਦਾ ਤੁਹਾਨੂੰ? ਪਾਣੀ। ਇਹ ਕੱਲ ਵੀ ਇੱਥੇ ਮੌਜੂਦ ਸੀ ਤੇ ਇਹਨਾਂ ਦੀਆਂ ਅੱਖਾਂ 'ਚ ਵੀ ਉਹ ਧੂੰਆਂ ਆ ਚੁੱਕਿਆ। ਇਹ ਫੌਜ ਤੋਂ ਰਿਟਾਇਰ ਨੇ ਤੇ ਇੱਕ ਫੌਜ ਤੋਂ ਰਿਟਾਇਰ ਹੋਣ ਤੋਂ ਬਾਅਦ ਕਿਸ ਤਰੀਕੇ ਦੇ ਨਾਲ ਜਿਹੜੇ ਫੌਜ ਦੇ ਹੀ ਅੰਗ ਨੇ ਉਹ ਇਹਨਾਂ ਦੇ ਉੱਤੇ ਅਟੈਕ ਕਰ ਰਹੇ ਨੇ ਤੇ ਉਹਨਾਂ ਨੂੰ ਫੌਜ ਤੋਂ ਕਿੱਦਾਂ ਦਾ ਲੱਗਦਾ ਹੈ ਅੱਜ ਤੁਹਾਨੂੰ, ਜਦੋਂ ਕਿ ਤੁਸੀਂ ਫੌਜ ਤੋਂ ਹੀ ਰਿਟਾਇਰ ਹੋਏ ਤੇ ਅੱਜ ਇਹ ਦਿਨ ਦੇਖਣਾ ਪੈ ਰਿਹਾ?
ਬਸ ਜੋ ਮੈਂ ਕਿਹਾ ਭਾਜੀ ਜੋ ਮੈਂ ਕਿਹਾ ਜੋ ਲੜਾਈ ਅਸੀਂ ਕਾਰਗਲ ਦੇ ਵਿੱਚ ਲੜੀ ਸੀਗੀ ਨਾ, ਅੱਜ ਉਹੀ ਲੜਾਈ ਸਾਨੂੰ ਜਿਹੜੀ ਇੱਥੇ ਆਪਣੇ ਮੋਦੀ ਦੇ ਨਾਲ ਲੜਨੀ ਪੈ ਰਹੀ ਆ। ਇੰਨਾ ਹੀ ਬੰਦੋਬਸਤ ਜੇ ਕਿਤੇ ਨੇ ਉਹਦੇ ਬਾਰਡਰਾਂ ਦੇ ਉੱਤੇ ਕਰਦਾ ਤੇ ਸਾਨੂੰ ਸਾਡੇ ਫੌਜੀ ਜਵਾਨਾਂ ਦੀਆਂ ਲਾਸ਼ਾਂ ਨਾ ਆਉਣ ਉੱਥੋਂ ਦੀ। ਜੇ ਇੰਨਾ ਬਾਰਡਰ ਕੀਤਾ ਇਹਨੇ ਸੀਲ ਕਰ ਦੇਵੇ ਜਿੰਨਾ ਇੱਥੇ ਹਰਿਆਣਾ ਬਾਰਡਰ ਕੀਤਾ ਆ, ਤੇ ਪੁਲਵਾਮਾ ਦੇ ਵਿੱਚ ਇਦਾਂ ਦਾ ਹਾਦਸਾ ਨਾ ਵਾਪਰਦਾ। ਸਾਡੇ ਜਿਹੜੇ ਚਾਲੀ ਪੰਜਾਹ ਬੰਦੇ ਉੱਥੇ ਸ਼ਹੀਦ ਹੋ ਗਏ ਸੀਗੇ, ਉਹ ਨਾ ਹੁੰਦੇ ਜਿਹੜਾ ਅੱਜ ਇਹਨੇ ਇੱਥੇ ਕਰ ਦਿੱਤਾ ਹਰਿਆਣਾ ਦੇ ਵਿੱਚ ਜੀ।
ਬਿਲਕੁਲ, ਅੱਜ ਜਿਹੜੀ ਅਥਰੂ ਗੈਸ ਦੇ ਗੋਲੇ ਛੱਡੇ ਗਏ ਉਹਦਾ ਅਸਰ ਇਹ ਹੈ ਕਿ ਅੱਜ ਫੇਰ ਕੁਝ ਕੁਝ ਦੇਰ ਪਹਿਲਾਂ ਹੀ ਕੁਝ ਗੋਲੇ ਛੱਡੇ ਗਏ। ਸਵੇਰ ਤੋਂ ਲੈ ਕੇ ਜਦੋਂ ਤੱਕ ਪ੍ਰੈਸ ਕਾਨਫਰੰਸ ਹੋਈ ਉਸ ਤੋਂ ਬਾਅਦ ਸ਼ਾਂਤੀ ਸੀ, ਪਰ ਕਿਸਾਨ ਵੀ ਜਿੱਥੇ ਕਿਸਾਨਾਂ ਨੇ ਰੋਕਿਆ ਹੋਇਆ ਸੀ ਉੱਥੇ ਹੀ ਰੋਕਿਆ ਸੀ, ਪਰ ਜਿਹੜੇ ਹੁਣ ਅਥਰੂ ਗੈਸ ਦੇ ਗੋਲੇ ਛੱਡੇ ਗਏ ਉਹਦਾ ਅਸਰ ਇਹ ਹੈ ਕਿ ਜਿਹੜੇ ਫੌਜ ਤੋਂ ਰਿਟਾਇਰ ਹੋਏ ਨੇ, ਇਹ ਇੱਕ ਅਜੀਬੋ ਗਰੀਬ ਜਿਹੀ ਜੰਗ ਹੈ ਜਿਹੜੀ ਸਰਕਾਰਾਂ ਦੇ ਨਾਲ ਚੱਲ ਰਹੀ ਹੈ, ਜੋ ਕਿ ਸਰਕਾਰ ਕਿਸ ਤਰੀਕੇ ਨਾਲ ਸੋਚਦੀ ਹੈ ਕਿ ਇੱਕ ਫੌਜੀ ਜਿਹੜਾ ਕਿ ਆਪਣੇ ਦੇਸ਼ ਲਈ ਇੰਨੇ ਸਾਲ ਸਰਵਿਸ ਕਰਕੇ ਰਿਟਾਇਰ ਹੋਇਆ ਤੇ ਅੱਜ ਉਹਨੂੰ ਉਸੇ ਅਥਰੂ ਗੈਸ ਦੇ ਗੋਲੇ ਦਾ ਸ਼ਿਕਾਰ ਹੋਣਾ ਪਿਆ। ਤੇ ਹੁਣ ਤੁਸੀਂ ਠੀਕ ਹੋ, ਦੇਖ ਪਾ ਰਹੇ ਹੋ?
ਠੀਕ ਆ, ਠੀਕ ਆ, ਠੀਕ ਆ ਸਰ, ਕੋਈ ਗੱਲ ਨਹੀਂ। ਕੱਲ ਦਾ ਇਦਾਂ ਹੀ ਚੱਲੀ ਜਾਂਦਾ ਜੀ, ਕੱਲ ਦਾ ਪਤਾ ਨਹੀਂ ਕਿੰਨੀ ਕੁ ਵਾਰੀ ਇਦਾਂ ਹੋ ਗਿਆ। ਆਪਾਂ ਲੜ ਕੇ ਅੱਗੇ ਲੰਘ ਕੇ ਜਾਵਾਂਗੇ ਜੀ। ਲਾਸਟ ਜਿਹੜੀ ਸਾਡੀ ਲੜਾਈ ਆ ਸੈਂਟਰ ਦੇ ਨਾਲ, ਆਪਾਂ ਸੈਂਟਰ ਤੱਕ ਪਹੁੰਚਣਾ ਆ। ਸੈਂਟਰ 'ਚ ਪਹੁੰਚ ਕੇ ਆਪਣਾ ਜੋ ਵੀ ਮੰਗਾਂ ਆ ਉਹ ਮਨਾ ਕੇ ਉੱਥੋਂ ਮੁੜਾਂਗੇ, ਨਹੀਂ ਤਾਂ ਇਲੈਕਸ਼ਨ ਆ ਗਈ ਆ, ਮਾਰਚ ਦੇ ਵਿੱਚ ਚੋਣ ਜਾਬਤਾ ਲੱਗ ਜਾਣਾ। ਮੋਦੀ ਨੂੰ ਲੋਕਾਂ ਨੇ ਮੂੰਹ ਦੇ ਮੂੰਹ ਜਿਹੜਾ ਪਿੱਛੇ ਕਰ ਦੇਣਾ ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਦੇ ਵਿੱਚ। ਆ ਖੱਟੜ ਦਾ ਤਾਂ ਰਹਿਣਾ ਹੀ ਕੱਖ ਨਹੀਂ ਹੈਗਾ ਜੀ। ਇਹ ਤਾਂ ਇਹ ਸਰਕਾਰ ਤਾਂ ਗਈ ਗਈ ਆ ਤੇ ਰਹਿਣਾ ਮੋਦੀ ਵੀ ਨਹੀਂ ਹੈਗਾ ਇੱਥੇ ਜੀ।
ਬਿਲਕੁਲ, ਇਹ ਤਸਵੀਰ ਹੈ ਜੋ ਕਿ ਕਿਸੇ ਵੀ ਮੁਲਕ 'ਚ ਨਹੀਂ ਹੋਣੀ ਚਾਹੀਦੀ ਕਿ ਉਹਦੇ ਦੇਸ਼ ਵਾਸਤੇ ਲੜਾਈ ਲੜਨ ਵਾਲੇ ਫੌਜੀ ਅੱਜ ਉਹਨਾਂ ਸੁਰੱਖਿਆ ਫੋਰਸਾਂ ਦਾ ਹੀ ਸ਼ਿਕਾਰ ਹੋ ਰਹੇ ਨੇ। ਇਹ ਕਿਸਾਨ ਕੱਲ ਵੀ ਇੱਥੇ ਮੌਜੂਦ ਸੀ ਜੋ ਕਿ ਫੌਜ ਤੋਂ ਰਿਟਾਇਰ ਹੋਏ ਨੇ, ਅੱਜ ਵੀ ਉਹ ਜਿਹੜੇ ਅਥਰੂ ਗੈਸ ਦੇ ਗੋਲੇ ਦਾ ਸ਼ਿਕਾਰ ਹੋਏ, ਇਸ ਕਰਕੇ ਉਹਨਾਂ ਨੂੰ ਦੇਖਣ 'ਚ ਵੀ ਪ੍ਰੋਬਲਮ ਹੋ ਰਹੀ ਹੈ। ਹੁਣੀ ਹੁਣੀ ਕੁਝ ਦੇਰ ਪਹਿਲਾਂ ਕੁਝ ਅਥਰੂ ਗੈਸ ਦੇ ਗੋਲੇ ਛੱਡੇ ਗਏ, ਜਿਸ ਤੋਂ ਬਾਅਦ ਕਿਸਾਨਾਂ 'ਚ ਥੋੜੀ ਸਹਿਮ ਵੀ ਹੈ, ਪਰ ਉਹ ਬਜਿੱਦ ਨੇ ਕਿ ਅਸੀਂ ਅੱਗੇ ਜਾਣਾ ਹੈ, ਜੋ ਵੀ ਹੋਏ ਅਸੀਂ ਆਪਣੇ ਹੱਕ ਲੈ ਕੇ ਰਹਿਣੇ। ਕੈਮਰਾ ਪਰਸਨ ਮਨੀਸ਼ ਦੇ ਨਾਲ ਇਮਰਾਨ ਖਾਨ, Punjabi Bulletin, ਸ਼ੰਭੂ ਬੈਰੀਅਰ।